ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ 21 ਅਗਸਤ ਨੂੰ ਪੰਜਾਬ ਦੇ ਮੌਸਮ ਦੀ। ਅੱਜ 21 ਅਗਸਤ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਰਹੇਗੀ, ਕਿਵੇਂ ਰਹੇਗਾ ਪੰਜਾਬ ਦਾ ਮੌਸਮ, ਕਿੰਨਾ ਭਾਗਾਂ ਦੇ ਵਿੱਚ ਬੱਦਲਵਾਈ ਨਾਲ ਹਲਕੇ ਫੁਲਕੇ ਮੀਂਹ ਦੇ ਆਸਾਰ ਨੇ ਵੀਰੋ, ਕਿੰਨਾ ਭਾਗਾਂ ਦੇ ਵਿੱਚ ਮੌਸਮ ਸਾਫ਼ ਰਹਿ ਸਕਦਾ ਹੈ, ਸੋ ਸਾਰੀ ਜਾਣਕਾਰੀ ਆਪਾਂ ਸਾਂਝੀ ਕਰਦੇ ਹਾਂ। ਅੱਜ ਵੀਰੋ ਰਾਤ ਵੀ ਵੀਡੀਓ ਵਿੱਚ ਤੁਹਾਨੂੰ ਦੱਸਿਆ ਗਿਆ ਸੀ ਕਿ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਜੋ ਵੀਰੋ ਦੱਖਣ ਤੇ ਪੂਰਬੀ ਭਾਗ ਨੇ, ਉਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਰਾਤ ਦੇ ਸਮੇਂ ਵੀ ਹਲਕੀਆਂ ਫੁਲਕੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਸੋ ਵੀਰੋ, ਉਸੇ ਤਰ੍ਹਾਂ ਹੀ ਪੰਜਾਬ ਦੇ ਆਪਾਂ ਨੂੰ ਤਕਰੀਬਨ 30-35% ਖੇਤਰਾਂ ਦੇ ਵਿੱਚ ਰਾਤ ਦੇ ਸਮੇਂ ਬਰਸਾਤ ਹਲਕੀ ਫੁਲਕੀ ਦੇਖਣ ਨੂੰ ਮਿਲੀ ਹੈ ਤੇ ਬੱਦਲਾਂ ਦੀ ਆਵਾਜਾਈ ਨਾਲ ਛੋਟਾ ਮੋਟਾ ਗਰਜ ਚਮਕ ਦਾ ਮਾਹੌਲ ਵੀਰੋ, ਇੱਦਾਂ ਦੀਆਂ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲੀਆਂ ਨੇ। ਅੱਜ 21 ਅਗਸਤ ਨੂੰ ਵੀ ਵੀਰੋ ਪੰਜਾਬ ਦਾ ਮੌਸਮ ਰਲਵਾਂ ਮਿਲਵਾਂ ਕੁੱਲ ਮਿਲਾ ਕੇ, ਜੋ ਕਿ ਪੰਜਾਬ ਦੇ ਦੱਖਣੀ ਤੇ ਪੂਰਬੀ ਭਾਗ ਨੇ ਵੀਰੋ, ਇਹਨਾਂ ਭਾਗਾਂ ਦੇ ਵਿੱਚ ਆਪਾਂ ਨੂੰ ਬਠਿੰਡਾ, ਮਾਨਸਾ, ਬਰਨਾਲਾ ਤੋਂ ਲੈ ਕੇ ਅੱਗੇ ਫਤਿਹਗੜ੍ਹ ਸਾਹਿਬ, ਆਪਾਂ ਨੂੰ ਮੋਹਾਲੀ, ਚੰਡੀਗੜ੍ਹ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਜੋ ਰਾਜਸਥਾਨ ਤੇ ਹਰਿਆਣੇ ਦੇ ਨਾਲ ਲੱਗਦੇ ਖੇਤਰ ਨੇ, ਇਹਨਾਂ ਖੇਤਰਾਂ ਦੇ ਵਿੱਚ ਵੀਰੋ ਬੱਦਲਾਂ ਦੀ ਆਵਾਜਾਈ ਬਣੀ ਰਹੇਗੀ। ਕਿਤੇ ਸੰਘਣੀ, ਕਿਤੇ ਵੀਰੋ ਹਲਕੀ, ਇੱਦਾਂ ਦੀ ਬੱਦਲਵਾਈ ਆਪਾਂ ਨੂੰ ਦਿਨ ਦੇ ਸਮੇਂ ਵੀ ਅੱਜ ਆਵਾਜਾਈ ਕਰਦੀ ਦੇਖਣ ਨੂੰ ਮਿਲੇਗੀ। ਆਉਂਦੇ ਜਾਂਦੇ ਬੱਦਲ ਵੀਰੋ ਕੁਛ ਕੁ ਖੇਤਰਾਂ ਦੇ ਵਿੱਚ ਕਿਣਮਿਣ ਛੋਟਾ ਮੋਟਾ ਵੀਰੋ ਮੀਂਹ ਦੇ ਬਰਸਾਤੀ ਸਪੈਲ ਦੇਖਣ ਨੂੰ ਮਿਲ ਸਕਦੇ ਨੇ ਆਪਾਂ ਨੂੰ ਥੋੜ੍ਹੇ ਸਮੇਂ ਦੇ ਲਈ। ਸੋ ਵੀਰੋ, ਅੱਜ ਕੁੱਲ ਮਿਲਾ ਕੇ ਮੌਸਮ ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਬਰਸਾਤ ਵਾਲਾ ਦੇਖਣ ਨੂੰ ਮਿਲ ਸਕਦਾ ਹੈ, ਪਰ ਕੋਈ ਇਹ ਨਹੀਂ ਕਿ ਇਹਨਾਂ ਜ਼ਿਲ੍ਹਿਆਂ ਦੇ ਸਾਰੇ ਭਾਗਾਂ ਵਿੱਚ ਹੀ ਮੀਂਹ ਪਵੇਗਾ ਵੀਰੋ। ਥੋੜ੍ਹਾ ਮੋਟਾ ਕਿਸੇ ਭਾਗ ਦੇ ਵਿੱਚ ਮੀਂਹ ਪੈ ਗਿਆ, ਕੋਈ ਖੁਸ਼ਕ ਰਹੇਗੀ ਵੀਰੋ। ਇੱਦਾਂ ਦੀਆਂ ਟੁੱਟਵੀਆਂ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਦਿਨ ਦੇ ਸਮੇਂ ਮਿਲ ਸਕਦੀਆਂ ਨੇ। ਹਵਾਵਾਂ ਦਾ ਰੁੱਖ ਵੀਰੋ ਅੱਜ ਤਕਰੀਬਨ ਦੱਖਣ ਪੂਰਬ ਦਿਸ਼ਾ ਤੋਂ ਰਹੇਗਾ। ਪੱਛਮ ਹਵਾਵਾਂ ਦੋ ਕੁ ਦਿਨ ਵੀਰੋ ਚੱਲੀਆਂ ਸੀ, ਉਸ ਤੋਂ ਬਾਅਦ ਫਿਰ ਹਵਾਵਾਂ ਦਾ ਰੁੱਖ ਕੱਲ੍ਹ ਤੋਂ ਲੈ ਕੇ ਆਪਾਂ ਨੂੰ ਬਦਲਦਾ ਦਿਖਾਈ ਦਿੱਤਾ। ਅੱਜ ਵੀ ਵੀਰੋ ਦੱਖਣ ਹਵਾਵਾਂ ਤੇ ਪੂਰਬ ਦੱਖਣ ਦਿਸ਼ਾ ਤੋਂ ਹਵਾਵਾਂ ਆਪਾਂ ਨੂੰ ਚੱਲਦੀਆਂ ਦੇਖਣ ਨੂੰ ਦਿਨ ਦੇ ਸਮੇਂ ਮਿਲਣਗੀਆਂ। ਵੀਰੋ, ਫਿਲਹਾਲ ਹਵਾਵਾਂ ਦੀ ਰਫ਼ਤਾਰ ਮੱਧਮ ਹੈ, ਪਰ ਦਿਨ ਦੇ ਸਮੇਂ ਹਵਾਵਾਂ ਥੋੜ੍ਹੀਆਂ ਤੇਜ਼ ਚੱਲ ਸਕਦੀਆਂ ਨੇ, ਪਰ ਕੁੱਲ ਮਿਲਾ ਕੇ ਵੀਰੋ ਕੋਈ ਜ਼ਿਆਦਾ ਤੇਜ਼ ਵੀ ਨਹੀਂ, ਨੋਰਮਲ ਦਰਮਿਆਨੀਆਂ 5 ਤੋਂ ਲੈ ਕੇ 15 ਕਿਲੋਮੀਟਰ ਦੇ ਆਸ-ਪਾਸ ਵੀਰੋ ਰਫ਼ਤਾਰ ਦੀਆਂ ਹਵਾਵਾਂ ਦਿਨ ਦੇ ਸਮੇਂ ਚੱਲਣਗੀਆਂ। ਵੀਰੋ, ਗਰਮੀ ਦੇ ਕਾਰਨ ਧੁੱਪ ਆਵੇਗੀ ਤਾਂ ਉਦੋਂ ਪੂਰਬੀ ਹਵਾਵਾਂ ਦੇ ਕਾਰਨ ਵੀਰੋ ਜੋ ਨਮੀ ਵਧੀ ਹੋਈ ਹੈ, ਉਹਦੇ ਕਾਰਨ ਵੀਰੋ ਗਰਮੀ ਦਾ ਆਪਾਂ ਨੂੰ ਜੋ ਹੁੰਮਸ ਦਾ ਅਹਿਸਾਸ ਆ, ਉਹ ਹੋ ਸਕਦਾ ਹੈ। ਬਾਕੀ ਵੀਰੋ ਪੰਜਾਬ ਦੇ ਜੋ ਸਰਹੱਦੀ ਪੱਛਮੀ ਖੇਤਰ ਨੇ ਤੇ ਪੰਜਾਬ ਦੇ ਉੱਤਰੀ ਖੇਤਰ ਨੇ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਬਰਸਾਤ ਦੇ ਅਸਾਰ ਘੱਟ ਹੋਣਗੇ। ਮੌਸਮ ਕੁੱਲ ਮਿਲਾ ਕੇ ਵੀਰੋ ਧੁੱਪ ਵਾਲਾ ਵੀ ਰਹੇਗਾ ਤੇ ਬੱਦਲਾਂ ਦੀ ਆਵਾਜਾਈ ਬਣੀ ਰਹੇਗੀ। ਕੋਈ ਜ਼ਿਆਦਾ ਵੱਡੇ ਮੀਂਹ ਦੇ ਅਸਾਰ ਵੀਰੋ ਅੱਜ ਦੇ ਦਿਨ ਦੇ ਵਿੱਚ ਨਹੀਂ ਹੋਣਗੇ। ਬਾਕੀ ਵੀਰੋ ਸ਼ਾਮ ਦੀ ਵੀਡੀਓ ਸਵੇਰ ਦੇ ਦਿਨ ਦੇ ਟੈਂਪਰੇਚਰ ਤਕਰੀਬਨ ਵੀਰੋ ਅੱਜ 33 ਤੋਂ 34 ਡਿਗਰੀ ਦੇ ਆਸ-ਪਾਸ ਰਹਿਣਗੇ ਤੇ ਰਾਤ ਦੇ ਵੀਰੋ 27, 28 ਡਿਗਰੀ ਦੇ ਆਸ-ਪਾਸ ਰਹਿਣਗੇ। ਹੋਰ ਵੀਰੋ ਕੋਈ ਵੱਡਾ ਬਦਲਾਅ ਮੌਸਮ ਦੇ ਵਿੱਚ ਇੱਦਾਂ ਸਿਸਟਮ ਕੋਈ ਨਹੀਂ ਹੈ ਜੋ ਸਾਰੇ ਪੰਜਾਬ ਨੂੰ ਕਵਰ ਕਰੇ ਤੋ ਠੰਡ ਦਾ ਮਾਹੌਲ ਬਣੇ, ਗਰਮੀ ਤੋਂ ਰਾਹਤ ਮਿਲੇ। ਵੀਰੋ, ਫਿਲਹਾਲ ਇੱਦਾਂ ਦਾ ਕੋਈ ਜੋ ਸਿਸਟਮ ਹੈ ਉਹ ਨਹੀਂ। ਬਾਕੀ ਵੀਰੋ ਜਿਵੇਂ ਵੀ ਕੋਈ ਜਾਣਕਾਰੀ ਆਪਾਂ ਨੂੰ ਸਿਸਟਮ ਬਾਰੇ ਮਿਲੂਗੀ, ਕਿੰਨਾ ਦਿਨਾਂ ਦੇ ਵਿੱਚ ਬਰਸਾਤ ਹੋਵੇਗੀ, ਸੋ ਸਾਰੀ ਜਾਣਕਾਰੀ ਵੀਰੋ ਸਹੀ ਤੋਂ ਸਹੀ ਲੈ ਕੇ ਆਪਾਂ ਕਿਸਾਨ ਵੀਰਾਂ ਲਈ ਹਾਜ਼ਰ ਹੋਵਾਂਗੇ। ਧੰਨਵਾਦ ਜੀ ਸਾਰੇ ਵੀਰਾਂ ਦਾ।